ਹੁਣ ਅੱਗੇ ਨਾਲੋਂ ਸਹੀ ਮੈਂ ਹੋ ਰਿਹਾ, ਜਿੱਦਾਂ ਕਹਿਣ ਦਾ ਭਾਵ ਆ ਵੀ ਜਿੱਦਾਂ ਹੁਣ ਜੇ ਜਿੱਦਾਂ ਹੁਣ ਤੁਸੀਂ ਦੱਸਿਆ ਸੀਗਾ, ਉਹ ਬਿਲਕੁਲ ਸਹੀ ਹੈ ਜੋ ਜੋ ਤੁਸੀਂ ਦੱਸ ਰਹੇ ਆ।
ਜੀ। ਜੀ।
ਲੇਕਿਨ ਸਹੀ ਦੁਨੀਆ ਨੂੰ ਮੈਸੇਜ ਜਾ ਰਿਹਾ, ਜਿੱਦਾਂ ਜਿੱਦਾਂ ਵੀ ਕਹਿਣ ਦਾ ਭਾਵ ਇਹ ਆ ਵੀ ਬਿਲਕੁਲ ਸਹੀ, ਉਹਦੇ ਨਾਲ ਆਰਾਮ ਸੌ ਪਰਸੈਂਟ ਆਰਾਮ ਮੈਨੂੰ ਆ ਗਿਆ।
ਜੀ।
ਔਰ ਦੋ ਮੈਂ ਦੋ ਤਿੰਨ ਵਾਰੀ ਇਦਾਂ ਲੈ ਉਹ ਲਈ ਆ ਹੁਣ ਕੁਵਾਰ, ਉਹਦੇ ਨਾਲ ਤਕਰੀਬਨ ਕਾਫੀ ਮੈਂ ਠੀਕ ਹੈਗਾ ਹੁਣ।
ਜੀ। ਜੀ ਸਰ, ਜੀ, ਜੀ।
ਤਕਰੀਬਨ ਦੋ ਤਿੰਨ ਵਾਰੀ ਹਾਂਜੀ ਕੀਤਾ ਤੇ ਇਸ ਕਰਕੇ ਲੇਕਿਨ ਲੋਕਾਂ ਨੂੰ ਵੀ ਤੁਸੀਂ ਇਹ ਮੈਸੇਜ ਦਿਓ ਕਿ ਇਹ ਦੇਸੀ ਚੀਜ਼ਾਂ ਜਿਹੜੀਆਂ ਬਹੁਤ ਵਧੀਆ ਚੀਜ਼ਾਂ ਹੈਗੀਆਂ ਸਿਹਤ ਵਾਸਤੇ।
ਜੀ। ਜੀ ਸਰ।
ਮੈਂ ਇੰਗਲੈਂਡ ਤੋਂ ਬੋਲਦਾ ਜੀ।
ਠੀਕ ਹੈ ਜੀ, ਠੀਕ ਹੈ। ਤੁਹਾਨੂੰ ਕਿੰਨੇ ਟਾਈਮ ਤੋਂ ਪਹਿਲਾਂ ਪ੍ਰੋਬਲਮ ਸੀ?
ਮੈਨੂੰ ਇਹ ਸੀਗੀ ਤਕਰੀਬਨ ਨੌ ਦਸ ਮਹੀਨੇ ਹੋ ਗਏ, ਨੌ ਦਸ ਮਹੀਨੇ ਹੋ ਗਏ।
ਅੱਛਾ ਜੀ।
ਮੋਸਟਲੀ ਨੌ ਦਸ ਨੌ ਦਸ ਮਹੀਨੇ ਹੋ ਗਏ ਸੀਗੇ ਤੇ ਲੇਕਿਨ ਆਰਾਮ ਨਹੀਂ ਸੀ ਤਕਰੀਬਨ ਇਹ ਆ ਰਿਹਾ, ਤੇ ਉਹ ਫਿਰ ਜਿੱਦਾਂ ਤੁਸੀਂ ਨੁਕਤਾ ਦੱਸਿਆ ਉਹਦੇ ਨਾਲ ਬਿਲਕੁਲ ਸਹੀ ਹੋ ਗਿਆ।
ਜੀ।
ਹਾਂਜੀ।
ਚਲੋ, ਬਹੁਤ ਅੱਛੀ ਗੱਲ ਹੈ, ਤੁਸੀਂ ਠੀਕ ਹੋ ਗਏ ਸਰ।
ਹਾਂਜੀ, ਤੁਹਾਡਾ ਬਹੁਤ ਬਹੁਤ thank you. ਲੇਕਿਨ ਇਹ ਆ ਇਦਾਂ ਦੀਆਂ ਵੀਡੀਓ ਪਾਇਆ ਕਰੋ। ਤੁਹਾਡੀਆਂ ਦੇਖੋ ਵੀਡੀਓ ਵੀ ਮੈਂ ਫੜੀਆਂ, ਫੜ ਕੇ ਫਿਰ ਤੁਹਾਨੂੰ ਵਾਪਸ ਭੇਜਿਆ ਵੀ ਮੈਂ ਤੁਹਾਡੀਆਂ ਵੀਡੀਓ ਤੋਂ ਕਈ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਤਕਰੀਬਨ, ਜਿਹਦੇ ਨਾਲ ਬੰਦਾ ਸਿੱਖ ਕੇ ਗਾਂਹ ਵੀ ਵੱਧ ਸਕਦਾ।
you.
ਕਈ ਚੀਜ਼ਾਂ ਤੋਂ ਬੰਦਾ ਨਹੀਂ ਪਤਾ ਹੁੰਦਾ, ਭੁਲੇਖੇ 'ਚ ਬੰਦਾ ਰਹਿ ਜਾਂਦਾ। ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਡੀਆਂ ਬਿਲਕੁਲ ਸਹੀ ਦੱਸ ਰਹੇ ਤੁਸੀਂ, ਸਹੀ ਆ ਇਹ। ਕੋਈ ਇਹ ਚ ਇਹ ਚ ਨਾਲੇ ਤੁਸੀਂ ਫ੍ਰੀ ਐਡਵਾਈਸ ਦੇ ਕੇ ਸਾਰਾ ਕੁਝ ਲੋਕਾਂ ਨੂੰ ਅਵੇਅਰਨੈਸ ਕਰ ਰਹੇ, ਇੰਨਾ ਥੋੜਾ ਤੁਹਾਡਾ ਬਹੁਤ thank you ਤੁਹਾਡਾ। ਕਿਸੇ ਬੰਦੇ ਨੂੰ ਨਹੀਂ ਕਈਆਂ ਚੀਜ਼ਾਂ ਦਾ ਪਤਾ, ਚਲੋ ਨਹੀਂ ਇੰਨੀ ਜਾਣਕਾਰੀ ਆ, ਅਗਲੇ ਇੰਗਲਿਸ਼ ਦਵਾਈਆਂ ਖਾਈ ਜਾਂਦੇ ਆ ਜਾਂ ਹੋਰ ਕੁਝ ਖਾਈ ਜਾਂਦੇ ਆ, ਪਰ ਮੇਰੇ ਹਿਸਾਬ ਨਾਲ ਤੁਹਾਡੇ ਕੋਲ ਜਾਣਾ ਸਭ ਤੋਂ ਵਧੀਆ ਹੈ। ਲੇਕਿਨ ਇਹ ਆ ਵੀ ਜਿਹੜਾ ਤੁਸੀਂ ਇਲਾਜ ਦੱਸਦੇ ਬਿਲਕੁਲ ਸਹੀ ਇਲਾਜ ਦੱਸ ਰਹੇ ਆ।
Thank you sir, thank you.
ਹਾਂਜੀ।
ਬਹੁਤ ਬਹੁਤ ਸ਼ੁਕਰੀਆ।
ਤੇ ਓਕੇ ਓਕੇ ਜੀ, then okay, thank you, thank you so much, okay.
ਜੀ।